ਨੂੰ ਲੈ ਕੇ ਸਪੈਸ਼ਲੀ ਰਿਪੋਰਟ ਆਈ ਹੈ ਕਿ ਪੰਜਾਬ ਦਾ ਜਿੰਨਾ ਵੀ ਡਿਸਟ੍ਰਿਕਟਾਂ ਦਾ ਪਾਣੀ ਹੈ, ਨਾ ਉਹ ਪੀਣ ਯੋਗ ਹੈ, ਨਾ ਉਹ ਨਹਾਉਣ ਯੋਗ ਹੈ, ਜਦ ਕਿ ਬਹੁਤ ਸਾਰਾ ਪਾਣੀ ਸਿੰਚਾਈ ਯੋਗ ਵੀ ਨਹੀਂ ਆ, ਜੋ ਆਪਾਂ ਪਾਣੀ ਲਾ ਲੈਂਦੇ ਆ ਖੇਤਾਂ ਨੂੰ, ਉਹਦੇ ਯੋਗ ਵੀ ਨਹੀਂ ਗਾ। ਵੈਸੇ ਤਾਂ ਪੰਜਾਬ ਨੂੰ ਉਹਨਾਂ ਨੇ 150 ਬਲਾਕਸ ਦੇ ਵਿੱਚ ਵੰਡਿਆ ਹੈ ਤੇ 131 ਬਲਾਕ ਡਾਰਕ ਜ਼ੋਨ 'ਚ ਨੇ, ਮਤਲਬ ਪਾਣੀ ਜਾ ਰਿਹਾ ਹੈ ਤੇ ਜਿਹੜਾ ਬਚ ਰਿਹਾ ਹੈ, ਉਹ ਕਾਲਾ ਹੈ, ਸ਼ਾਹ ਕਾਲਾ ਹੈ। ਕੈਮੀਕਲਸ, ਅੱਜ ਉਹ ਸੈਂਟਰ ਦੇ ਮਿਨਿਸਟਰ ਵੀ ਬੋਲੇ ਹੁਣ ਤਾਂ ਜਲ ਵਾਲੇ, ਆਂਹਦੇ ਨਹੀਂ ਜੀ, ਉਹ ਤਾਂ ਪਾਣੀ ਦੇ ਵਿੱਚ, ਔਰ ਉਹ ਘੱਗਰ ਵੱਲ ਗੱਲ ਕਰ ਰਹੇ ਆ ਜੇ ਸਿਰਫ, ਜੋ ਅੱਗੇ ਬੁੱਢੇ ਨਾਲਾ ਤੇ ਬਾਕੀ ਜਗ੍ਹਾ ਤੇ ਉਹ ਵੱਖਰਾ ਹੈ। ਉਹ ਆਂਹਦੇ ਨਾ ਪੀਣ ਯੋਗ ਛੱਡੋ, ਨਹਾਉਣ ਯੋਗ ਛੱਡੋ, ਖੇਤੀ ਲਈ ਨਹੀਂ ਗਾ। ਇਹਦੇ ਵਿੱਚ ਨਾਈਟ੍ਰੇਟ ਆ ਗਿਆ, ਇਹਦੇ ਚ ਲੈਡ ਆ ਗਿਆ, ਇਹਦੇ ਚ ਹੋਰ ਆਰਸੈਨਿਕ ਕਿੰਨੀਆਂ ਚੀਜ਼ਾਂ ਆ ਗਈਆਂ, ਇੰਨੇ ਕੁ ਕੈਮੀਕਲ ਨੇ ਜਿਨ੍ਹਾਂ ਨਾਲ ਕੈਂਸਰ, ਕਾਲਾ ਪੀਲੀਆ, ਸਿਰੋਸਿਸ, ਕਿਡਨੀ, ਜੱਗ ਜਹਾਨ ਦੀਆਂ ਬਿਮਾਰੀਆਂ, ਕਿਉਂਕਿ 70% ਤਾਂ ਪਾਣੀ ਆ ਸਾਡੇ 'ਚ ਤੇ ਉਹ ਪਾਣੀ ਗੰਦਾ ਹੈ। ਹੁਣ ਇਹ ਕਰੀ ਕਿਵੇਂ ਜਾਂਦੇ ਨੇ ਔਰ ਅਸੀਂ ਇਹਨਾਂ ਨੂੰ ਅਲਾਉ ਕਰ ਰਹੇ ਹਾਂ। ਹੁਣ ਸਰਕਾਰ ਨੇ ਕੀ ਕੀਤਾ ਹੈ? ਇੰਨਾ ਗੰਦਾ ਪਾਣੀ, ਦੇਸ਼ ਦੀਆਂ ਸਰਕਾਰਾਂ, ਮਿਨਿਸਟਰ, ਪਾਰਲੀਮੈਂਟ ਸਭ ਮੰਨ ਗਏ। ਇਹਨਾਂ ਨੇ ਹੁਣ ਕੀ ਕੀਤਾ? ਪਹਿਲਾਂ ਸੈਂਟਰ ਗਵਰਨਮੈਂਟ ਨੇ ਕੀਤਾ, ਨਵੰਬਰ 'ਚ ਇੱਕ ਬਿੱਲ ਪਾਸ ਕਰਤਾ ਕਿ ਜੋ ਵੀ ਪਾਣੀ ਥੱਲੇ ਪਾਉਂਦਾ ਸੀਗਾ ਫੈਕਟਰੀ ਵਾਲਾ, ਉਹਨੂੰ ਪਹਿਲਾਂ 6 ਮਹੀਨੇ ਤੋਂ ਲੈ ਕੇ 6 ਸਾਲ ਤੱਕ ਸਜ਼ਾ ਹੋ ਸਕਦੀ ਸੀ। ਆਂਹਦੇ ਨਾ, ਸਜ਼ਾ ਹਟਾਤੀ, ਸਿਰਫ ਜੁਰਮਾਨਾ ਕਰ ਦਿਓ। ਜਿਹੜੇ ਬੰਦੇ ਦੀ ਕਰੋੜਾਂ ਦੀ ਫੈਕਟਰੀ, ਉਹਨੂੰ 5 ਲੱਖ ਜੁਰਮਾਨਾ ਦੇ ਦੂਗਾ, 10 ਲੱਖ ਦੇ ਦੂਗਾ, ਕਿੱਡੀ ਕੁ ਪ੍ਰੋਬਲਮ ਹੈ? ਆ ਲੀਡਰਾਂ ਨੂੰ ਵੀ ਤਾਂ ਪੈਸੇ ਦਿੰਦੇ ਆ। ਸਜ਼ਾ ਹਟਾਤੀ ਸਿਰਫ ਉਹਨਾਂ ਦਾ ਡਰ ਘਟਾਉਣ ਲਈ, ਜੋ ਥੋੜਾ ਬਹੁਤ ਡਰ ਸੀ ਉਹ ਵੀ ਖਤਮ। ਤੇ ਪੰਜਾਬ ਗਵਰਨਮੈਂਟ ਨੇ ਉਹ ਬਿੱਲ ਜਿਹੜਾ ਨਵੰਬਰ 24 ਚ ਪਾਸ ਹੋਇਆ ਪਾਰਲੀਮੈਂਟ 'ਚ, ਇਹਨਾਂ ਨੇ ਆ 15 ਦਿਨ ਪਹਿਲਾਂ ਉਹਨੂੰ ਕੈਬਨਿਟ ਵੱਲੋਂ ਅਪਰੂਵ ਕਰਕੇ ਅਸੈਂਬਲੀ 'ਚ ਭੇਜਤਾ ਹੈ ਕਿ ਇਹਦਾ ਕਾਨੂੰਨ ਪੰਜਾਬ 'ਚ ਵੀ ਬਣਾ ਦਿਓ। ਪੰਜਾਬ ਗਵਰਨਮੈਂਟ ਨੇ ਸਹੀ ਤਾਂ ਕੀ ਕਰਨਾ ਹੈ, ਜੋ ਥੋੜਾ ਬਹੁਤ ਡਰ ਸੀ ਪਾਣੀ ਗੰਦਾ ਕਰਨ ਵਾਲਿਆਂ ਤੇ, ਉਹ ਵੀ ਹਟਾਤਾ। ਤੇ ਹੁਣ ਕੀ ਆਪਾਂ ਇਹਨਾਂ ਦੇ ਹੀ ਰਹਿਮੋ ਕਰਮ ਤੇ ਰਹਿ ਕੇ ਮਰੀ ਜਾਵਾਂਗੇ ਜਾਂ ਕੁਝ ਬੋਲਾਂਗੇ? ਬਸ ਇੰਨੀ ਕੁ ਗੱਲ ਕਰਨ ਆਏ ਹਾਂ ਤੁਹਾਡੇ ਨਾਲ। ਔਰ ਇਹ ਗੱਲ ਇਕੱਲੇ ਪਾਣੀ ਨੂੰ ਨਹੀਂ ਲੈ ਕੇ, ਇਹ ਚ ਨਸ਼ੇ ਵੀ ਸ਼ਾਮਲ ਨੇ, ਤੁਹਾਡੇ ਹੋਰ ਜਿੰਨੇ ਵੀ ਮਸਲੇ ਨੇ ਰੋਜ਼ਮਰਰਾ ਦੇ, ਅਸੀਂ ਤਾਂ ਕੇਰਾਂ 31 ਮੁੱਦਿਆਂ ਦੀ ਗੱਲ ਕੀਤੀ ਸੀ, 31 ਜਿਹੜੇ ਪੰਜਾਬ ਲਈ ਅਤੀ ਜ਼ਰੂਰੀ ਨੇ, ਤੇ ਉਹਨਾਂ ਤੇ ਸਾਨੂੰ ਗੱਲ ਕਰਨੀ ਪਊਗੀ ਕਿ ਅਸੀਂ ਇਹਨਾਂ ਨੂੰ ਸਹੀ ਕਿਵੇਂ ਕਰ ਸਕਦੇ ਹਾਂ, ਰੋਡ ਮੈਪ ਕੀ ਹੈ। ਇਨਕਲਾਬ ਕਹਿਣ ਨਾਲ ਨਹੀਂ ਆਉਂਦਾਗਾ, ਗਰੀਬੀ ਕਹਿਣ ਨਾਲ ਨਹੀਂ ਹਟਦੀਗੀ, ਇਹਦੇ ਲਈ ਕੁਝ ਕਰਨਾ ਪੈਂਦਾ ਹੈ। ਔਰ ਉਹ ਕਰਨ ਦਾ ਤਰੀਕਾ ਕੀ ਹੈ, ਰੋਡ ਮੈਪ ਕੀ ਹੈ, ਉਹਦਾ ਪੈਸਾ ਕਿੱਥੋਂ ਆਊਗਾ, ਵਗੈਰਾ ਵਗੈਰਾ ਸਾਰੀਆਂ ਗੱਲਾਂ। ਜਿੰਨਾ ਚਿਰ ਆਪਾਂ ਇਹਨਾਂ ਤੋਂ ਪੁੱਛਾਂਗੇ ਨਹੀਂ ਔਰ ਉਹਦੀ ਡਿਟੇਲ ਲਵਾਂਗੇ ਨਹੀਂ ਵਿਦ ਐਫੀਡੇਵਿਟ, ਆਪਾਂ ਕੁਝ ਨਹੀਂ ਕਰ ਪਾਵਾਂਗੇ। ਨਹੀਂ ਤਾਂ ਧੋਖੇ ਮਿਲਦੇ ਰਹੇ ਆ ਤੇ ਅੱਗੇ ਵੀ ਮਿਲਣਗੇ। ਹੁਣੇ ਮਿਲ ਕੇ ਹਟੇ ਆਂਦੇ ਸੀ ਨਾ, ਆਹੀ ਮੁੱਖ ਮੰਤਰੀ, ਆਹੀ ਇਹਨਾਂ ਦੇ ਮਿਨਿਸਟਰ, ਸਪੀਕਰ, ਆਹੀ ਬੁੱਢੇ ਨਾਲੇ ਤੇ ਸਾਡੇ ਨਾਲ ਤੁਰਦੇ ਹੁੰਦੇ ਸੀ ਕਿ ਇਹ ਬੰਦ ਹੋਣਾ ਚਾਹੀਦਾ। ਫੈਕਟਰੀਆਂ ਜਿਹੜੀਆਂ ਰਿਵਰਸ ਬੋਰ ਕਰਕੇ ਥੱਲੇ ਪਾ ਰਹੀਆਂ, ਇਹਨਾਂ ਤੇ ਜੁਰਮਾਨਾ ਲੱਗਣਾ ਚਾਹੀਦਾ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜਾਂ ਬੰਦ ਹੋ ਜਾਣੀ ਚਾਹੀਦੀ ਹੈ। ਅੱਜ ਉਹਨਾਂ ਤੋਂ ਹੀ ਪੈਸਾ ਲੈ ਕੇ ਆਂਹਦੇ ਚਲਾਈ ਚੱਲੋ। ਇਹ ਚੀਜ਼ ਸ਼ਰੇਆਮ ਆਪਣੀਆਂ ਅੱਖਾਂ ਦੇ ਸਾਹਮਣੇ ਹੋ ਰਹੀ ਹੈ। ਆ 3 ਦਸੰਬਰ ਨੂੰ ਇਕੱਠ ਕੀਤਾ ਸੀ ਆਪਾਂ ਕਿ ਬੁੱਢਾ ਨਾਲਾ ਬੰਦ ਹੋਣਾ ਚਾਹੀਦਾ ਹੈ। ਕਮ ਸੇ ਕਮ ਜੇ ਲੁਧਿਆਣਾ ਜਾਂ ਫੈਕਟਰੀਆਂ ਵਾਲੇ ਜੋ ਵੀ ਗੰਦ ਪਾਉਂਦੇ ਨੇ, ਉਹ ਆਪਦਾ ਗੰਦ ਖੁਦ ਸੰਭਾਲਣ। ਉਹ ਜੇ ਉਹਦਾ ਕੋਈ ਦੂਸ਼ਿਤ ਪਾਣੀ ਹੈ, ਉਹਦਾ ਕੋਈ ਬਾਇਓ ਪ੍ਰੋਡਕਟ ਬਣਾ ਲਓ, ਮਤਲਬ ਇੱਕ ਹੋਰ ਪ੍ਰੋਡਕਟ ਬਣਾਓ, ਜਾਂ ਉਸ ਪਾਣੀ ਨੂੰ ਆ ਜਿਹੜੇ ਆਪਣੇ ਬਿਲਡਿੰਗਾਂ, ਘਰ ਬਣਦੇ ਨੇ, ਇਹਦੇ ਲਈ ਇਸਤੇਮਾਲ ਕਰ ਲਓ। ਜ਼ਿੰਮੇਵਾਰੀ ਉਹਦੀ ਹੈ ਨਾ। ਤੁਹਾਡਾ ਪਾਣੀ ਗੰਦਾ ਇੱਥੋਂ ਲੁਧਿਆਣੇ ਤਾਂ ਨਹੀਂ ਜਾਂਦਾ ਜਾਂ ਕਿਸੇ ਫੈਕਟਰੀ 'ਚ ਤਾਂ ਨਹੀਂ ਜਾਂਦਾ, ਲੁਧਿਆਣਾ ਵੀ ਕਿਉਂ ਕਹਿਣਾ ਹੈ? ਤੇ ਉਹਨਾਂ ਫੈਕਟਰੀਆਂ ਦਾ ਤੁਹਾਡੇ ਕਿਉਂ ਆਵੇ ਯਾਰ? ਔਰ ਇੱਕ ਹੋਰ ਗੱਲ, ਇਹ ਫੈਕਟਰੀਆਂ ਦੁਨੀਆ 'ਚ ਹੈ ਨਹੀਂ, ਸਾਡੇ ਕੱਲੀਆਂ ਹੀ ਹੈ। ਆ ਥੇਮਸ ਦਰਿਆ ਗੰਦਾ ਸੀ ਇੰਗਲੈਂਡ ਦਾ, ਐਨ ਸਾਫ਼ ਹੋ ਗਿਆ। ਰਿਆਨ ਨਦੀ ਸੀ ਜਰਮਨੀ ਦੀ, ਸਿਆਨ ਦਰਿਆ ਸੀ ਪੈਰਿਸ ਦਾ, ਕਿੰਨਾ ਮਰਜ਼ੀ ਲੈ ਲਓ। ਉੱਥੇ ਫੈਕਟਰੀਆਂ ਤਾਂ ਪਹਿਲਾਂ ਦੀਆਂ ਆਪਣੇ ਨਾਲੋਂ ਜ਼ਿਆਦਾ ਵੀ ਨੇ, ਉਹ ਕਿਵੇਂ ਸਹੀ ਨੇ ਤੇ ਸਾਡੇ ਕਿਉਂ ਖਰਾਬ ਹੈ? ਕਿਉਂਕਿ ਜੋ ਚੀਜ਼ ਉਹਨਾਂ ਨੂੰ ਜ਼ਰੂਰੀ ਹੈ, ਉਹ ਕਰ ਰਹੇ ਨੇ, ਚਾਹੇ ਕਿੰਨਾ ਵੀ ਪੈਸਾ ਲੱਗੇ। ਸਾਡੇ ਇੰਡਸਟਰੀਲਿਸਟਾਂ ਦੇ ਅਸੀਂ ਨਹੀਂ ਲਾਉਣਾ ਪੈਸਾ, ਅਸੀਂ ਆਂਹਦੇ ਅਸੀਂ ਆਪ ਕਮਾਉਣਾ ਹੈ ਜਾਂ ਫਿਰ ਅਸੀਂ ਇਹ ਲੀਡਰਾਂ ਨੂੰ ਦੇ ਦੇਣਾ ਹੈ। ਇਹ ਜਿਹੜੀਆਂ ਗੱਲਾਂ ਨੇ ਨਾ, ਇਹਦੇ ਬਾਰੇ ਜੇ ਅਸੀਂ ਨਹੀਂ ਬੋਲਾਂਗੇ, ਜਿਵੇਂ ਤੁਹਾਡੇ ਕੋਈ ਘਰੇ ਆ ਜਾਂਦਾ ਹੈ, ਘਰੇ ਆ ਕੇ ਤੁਹਾਨੂੰ ਆਂਹਦਾ ਯਾਰ ਤੁਹਾਡੇ ਚੋਰੀ ਕਰੂੰ, ਤੁਹਾਡਾ ਪਾਣੀ ਖਰਾਬ ਕਰੂੰ, ਕੁਝ ਵੀ ਕਰੂੰ, ਤਾਂ ਤੁਸੀਂ ਬੋਲਦੇ ਨਹੀਂ ਕਿ ਓਏ ਖਬਰਦਾਰ ਜੇ ਮੇਰੇ ਘਰੇ ਐਂ ਕੀਤਾ ਤਾਂ।
ਤੇ ਆਹ ਇਲਾਕਾ ਤੁਹਾਡਾ ਘਰ ਨਹੀਂਗਾ? ਪੰਜਾਬ ਤੁਹਾਡਾ ਘਰ ਨਹੀਂਗਾ? ਇੱਥੇ ਹੋ ਰਿਹਾ ਉਹ ਸਾਰਾ ਕੁਝ ਔਰ ਅਸੀਂ ਚੁੱਪ ਹਾਂ। ਔਰ ਇਸੇ ਚੁੱਪ ਦਾ ਫਾਇਦਾ ਉਠਾ ਕੇ ਜੋ ਗਵਰਨਮੈਂਟ ਨੇ, ਜੋ ਇੰਡਸਟਰੀਲਿਸਟਾਂ ਨੇ, ਜੋ ਵੀ ਇਹ ਗੰਦਾ ਕਰਨ ਵਾਲੇ ਨੇ, ਉਹ ਕਰ ਰਹੇ ਨੇ, ਖੁੱਲ੍ਹ ਕੇ ਕਰ ਰਹੇ ਨੇ, ਭਰਪੂਰ ਤਰੀਕੇ ਨਾਲ ਕਰ ਰਹੇ ਆ। ਔਰ ਅਸੀਂ ਮੂਕ ਦਰਸ਼ਕ ਬਣੇ ਹੋਏ ਹਾਂ ਕਿ ਮਾਰ ਲਓ ਸਾਨੂੰ, ਖਤਮ ਕਰ ਲਓ ਸਾਨੂੰ। ਉਹ ਯਾਰ, ਕਿਸੇ ਵੀ ਧਾਰਮਿਕ ਗ੍ਰੰਥ ਨੂੰ ਪੜ੍ਹ ਲਓ, ਸਾਡੇ ਤਾਂ ਪਿਤਾ ਦਾ ਦਰਜਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤਾਂ ਪਾਣੀ ਨੂੰ ਪਿਤਾ ਦਾ ਦਰਜਾ ਹੈ। ਸੇਮ ਰਿਗਵੇਦ ਦੇ ਵਿੱਚ ਪਾਣੀ ਦੀ ਅਹਿਮੀਅਤ ਹੈ, ਸੇਮ ਕੁਰਾਨ ਸ਼ਰੀਫ 'ਚ ਹੈ, ਬਾਈਬਲ 'ਚ ਹੈ। ਕਿਤੇ ਤੁਸੀਂ ਪਾਣੀ ਬਾਰੇ ਪੜ੍ਹ ਤਾਂ ਲਓ। ਤੇ ਜੇ ਸਾਰਿਆਂ ਨੇ ਇਹਨੂੰ ਉਹ ਦਰਜਾ ਦਿੱਤਾ ਹੈ, ਤਾਂ ਸਾਡੇ ਸਾਹਮਣੇ ਉਹ ਗੰਦਾ ਹੋ ਰਿਹਾ। ਇਹਦੂੰ ਲਾਹਨਤ ਦੀ ਗੱਲ ਕੀ ਹੈ? ਔਰ ਅਸੀਂ ਗੰਦਾ ਹੋਣ ਦੇ ਰਹੇ ਹਾਂ। ਸੋ ਇਹਨੂੰ ਰੋਕੀਏ ਕਿਵੇਂ? ਐਂ ਹੀ ਨਸ਼ਿਆਂ ਬਾਰੇ, ਐਂ ਹੀ ਬਾਕੀ ਜਿੰਨੀਆਂ ਗੱਲਾਂ ਨੇ ਹੋਰ ਪੰਜਾਬ ਦੀਆਂ, ਉਹਨਾਂ ਸਾਰੀਆਂ ਗੱਲਾਂ ਬਾਰੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਬੋਲਣਾ ਪਊਗਾ, ਕੁਛ ਕਰਨਾ ਪਊਗਾ, ਨਹੀਂ ਤਾਂ ਕੱਖ ਨਹੀਂ ਹੋਣਾ। ਆਹ ਨਸ਼ਿਆਂ ਦੀ ਗੱਲ ਸੁਣਦੇ ਹੋ ਤੁਸੀਂ, ਇੰਨੀ ਗੱਲ ਕਰ ਰਹੇ ਜੀ, ਆਹ ਨਸ਼ਾ ਬੰਦ ਕਰ ਦਿਓ, ਐਂ ਕਰ ਦਿਓ, ਆਹ ਬੁਲਡੋਜ਼ਰ ਚਲਾਤਾ। ਮੈਨੂੰ ਇੱਕ ਗੱਲ ਦੱਸਿਓ, ਜੇ ਤੁਹਾਡੇ ਪਿੰਡ 'ਚ, ਤੁਹਾਡੇ ਇਲਾਕੇ 'ਚ ਕੋਈ ਨਸ਼ਾ ਵੇਚਦਾ ਹੈ, ਤੁਹਾਨੂੰ ਪਤਾ ਹੁੰਦਾ ਹੈ ਕਿ ਫਲਾਣੇ ਨੇ ਨਸ਼ਾ ਵੇਚਿਆ ਹੈ, ਤਾਂ ਥਾਣੇਦਾਰ ਨੂੰ ਪਤਾ ਨਹੀਂਗਾ? ਇਸ ਡਿਸਟ੍ਰਿਕਟ ਦੇ ਐਸਐਸਪੀ ਨੂੰ ਪਤਾ ਨਹੀਂਗਾ? ਜੇ ਪਤਾ ਹੈ, ਉਹਨਾਂ ਦੀ ਇਹ ਡਿਊਟੀ ਹੈ, ਤਾਂ ਉਹ ਡਿਊਟੀ ਨਹੀਂ ਨਿਭਾ ਰਹੇ, ਤਾਂ ਫਿਰ ਆਪਾਂ ਉਹਨਾਂ ਨੂੰ ਨਿਭਾਉਣ ਲਈ ਕਿਵੇਂ ਲਾਵਾਂਗੇ ਵੀ? ਇਹ ਜਿਹੜੇ ਥਾਣੇਦਾਰ, ਐਸਐਸਪੀ, ਇਹ ਉੱਤੋਂ ਤਾਂ ਨਹੀਂ ਡਿੱਗਦੇ, ਇਹ ਸਰਕਾਰ ਹੀ ਲਾਉਂਦੀ ਹੈ। ਤੇ ਸਰਕਾਰ ਨੂੰ ਕੌਣ ਚੁਣਦਾ ਹੈ? ਆਪਾਂ। ਤੇ ਆਪਾਂ ਇਸ ਗੱਲ ਨੂੰ ਸਹੀ ਕਿਉਂ ਨਹੀਂ ਕਰ ਸਕਦੇ ਵੀ? ਆਪਾਂ ਇਹਨਾਂ ਗੱਲਾਂ ਨੂੰ ਸਹੀ ਕਿਉਂ ਨਹੀਂ ਕਰ ਸਕਦੇ, ਜਦ ਸਰਕਾਰ ਅਸੀਂ ਚੁਣਨੀ ਹੈ? ਸੋ ਇਹਨਾਂ ਬਾਰੇ ਥੋੜ੍ਹਾ ਸੋਚਣਾ ਪਊਗਾ, ਅੱਗੇ ਆਉਣਾ ਪਊਗਾ। ਜੇ ਬੰਦੇ ਅਸੀਂ ਇਸ ਗੱਲ ਦਾ ਜ਼ੋਰ ਲਾਈਏ ਕਿ ਜਿਹੜਾ ਥਾਣੇਦਾਰ ਹੈ ਉਸ ਥਾਣੇ ਦਾ, ਇਹਨੂੰ ਜ਼ਿੰਮੇਦਾਰ ਬਣਾ ਦਿਓ। ਜੇ ਉਹਦੇ ਇਲਾਕੇ 'ਚ ਵਾਰ-ਵਾਰ ਉਹਨੂੰ ਵਾਰਨਿੰਗ ਦੇਣ ਤੋਂ ਬਾਅਦ ਵੀ ਨਸ਼ਾ ਵਿਕੇ, ਤਾਂ ਉਹਨੂੰ ਸਸਪੈਂਡ ਕਰੋ, ਉਸ ਐਸਐਸਪੀ ਨੂੰ ਹਟਾਓ। ਜੇ ਆਪਾਂ ਇਹ ਕਾਨੂੰਨ ਬਣ ਜੇ ਤਾਂ ਆਪਾਂ ਨਹੀਂ ਕਰ ਸਕਦੇ ਇਹ ਗੱਲ? ਤਾਂ ਇਹ ਕਰਨੀ ਕਿਹਨੇ? ਸਰਕਾਰ ਨੇ। ਤੇ ਸਰਕਾਰ ਚੁਣਨੀ ਕਿਹਨੇ? ਆਪਾਂ। ਤੇ ਆਪਾਂ ਇਹ ਕਿਉਂ ਨਹੀਂ ਕਰਦੇ ਭਾਈ?
ਕਰਦੇ ਕਿਉਂ ਨਹੀਂ? ਅਸੀਂ ਗੱਲਾਂ ਕੀ ਕਰਦੇ ਆਂ? ਕਰਦੇ ਆਂ ਭਾਈ, ਮੇਰਾ ਥਾਣੇਦਾਰ ਤੋਂ ਕੰਮ ਕਰਾ ਦੇ, ਮੇਰਾ ਤਹਿਸੀਲਦਾਰ ਤੋਂ ਕੰਮ ਕਰਾ ਦੇ, ਬਸ ਮੈਂ ਤੈਨੂੰ ਵੋਟ ਪਾ ਦੂੰਗਾ, ਮੈਂ ਤੇਰਾ ਝੰਡਾ ਚੱਕ ਲੂੰਗਾ। ਤੇ ਫਿਰ ਲੈ ਲਓ ਦਾਣੇ, ਐਂ ਬਰਬਾਦ ਹੋਇਆ ਪੰਜਾਬ। ਆਪਦੀਆਂ ਛੋਟੀਆਂ ਛੋਟੀਆਂ ਹਰਕਤਾਂ ਤੋਂ ਅਸੀਂ ਜਿੰਨਾ ਚਿਰ ਹਟਾਂਗੇ ਨਹੀਂ। ਆਹ ਮੇਰੇ ਪਿੰਡ ਦਾ ਇੱਧਰ ਹੈ ਤਾਂ ਮੈਂ ਇੱਧਰ ਹੈ। ਆਹ ਛੋਟੇ ਛੋਟੇ ਸਵਾਰਥਾਂ ਨੇ ਸਾਨੂੰ ਮਾਰਤਾ, ਗਰਕ ਕਰਤਾ। ਅੱਜ ਸਾਡੇ ਆਹੀ ਮੁੰਡੇ ਬਾਹਰ ਨੂੰ ਭੱਜੀ ਜਾਂਦੇ ਆ, ਕਿਉਂ? ਜਦ ਕਿ ਮੈਂ ਸਾਰੀ ਦੁਨੀਆ 'ਚ ਗਿਆ, ਨਾ ਇਹੋ ਜਿਹੀ ਮਿੱਟੀ ਹੈ, ਨਾ ਇਹੋ ਜਿਹਾ ਪੌਣ ਪਾਣੀ ਹੈ, ਕਿਤੇ ਨਹੀਂ, ਨਾ ਪੱਧਰ ਜ਼ਮੀਨ ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ। ਇੱਕ ਕੈਲੀਫੋਰਨੀਆ 'ਚ ਹੈ, ਥੋੜ੍ਹੀ ਜਿਹੀ ਯੂਕਰੇਨ 'ਚ ਹੈ, ਜਿੱਥੇ ਕਣਕ ਵਗੈਰਾ ਹੁੰਦੀ ਹੈ। ਤੇ ਅਸੀਂ ਉਹਨਾਂ ਦੇਸ਼ਾਂ 'ਚ 40 ਲੱਖ, 50 ਲੱਖ ਦੇ ਕੇ ਭੱਜੇ ਜਾਂਦੇ, ਜਿੱਥੇ 6 ਮਹੀਨੇ ਠੰਡ ਇੰਨੀ ਹੈ ਕੈਨੇਡਾ 'ਚ ਕਿ ਜਿਉਣਾ ਮੁਸ਼ਕਲ ਹੈ। ਓਏ, ਉਹਨਾਂ ਦੀ ਧਰਤੀ ਤੇ ਤਾਂ ਕੁਦਰਤ ਦੀ ਉਹ ਬਖਸ਼ਿਸ਼ ਹੀ ਨਹੀਂ ਜੋ ਸਾਡੇ ਤੇ ਹੈ। ਹੁਣ ਸਾਡੀ ਪ੍ਰੋਬਲਮ ਕੀ ਹੈ? ਸਾਡੀ ਪ੍ਰੋਬਲਮ ਇਹ ਹੈ ਕਿ ਸਾਡਾ ਪ੍ਰਸ਼ਾਸਨ ਨਹੀਂ ਸਹੀ, ਤਾਂ ਸਾਡੇ ਮੁੰਡਿਆਂ ਦੇ ਬਾਹਰ ਜਾਣਾ ਹੈ। ਤੇ ਪ੍ਰਸ਼ਾਸਨ ਨੂੰ ਕੌਣ ਚਲਾਉਂਦਾ? ਸਰਕਾਰ। ਤੇ ਸਰਕਾਰ ਨੂੰ ਚੁਣਦੇ ਆ ਆਪਾਂ, ਗੱਲ ਫੇਰ ਉੱਥੇ ਹੀ। ਤਾਂ ਗਲਤੀ ਕਿਤੇ ਨਾ ਕਿਤੇ ਤਾਂ ਸਾਡੇ 'ਚ ਹੈ, ਸਾਡੇ ਚੁਣਨ ਦੇ ਤਰੀਕੇ 'ਚ ਹੈ। ਤੇ ਚੁਣਨ ਦਾ ਤਰੀਕਾ ਜੇ ਸਾਡਾ ਹੈ ਤਾਂ ਕੋਈ ਸਹੀ ਆ ਕੇ ਅਮਰੀਕਾ ਵਾਲਾ ਕਰੂਗਾ ਜਾਂ ਕੈਨੇਡਾ ਵਾਲਾ ਕਰੂਗਾ, ਇਹ ਆਪਾਂ ਹੀ ਸਹੀ ਕਰਾਂਗੇ। ਤਾਂ ਮੇਰੇ ਦੋਸਤੋ, ਮੈਂ ਸਿਰਫ ਤੁਹਾਨੂੰ ਇੰਨੀ ਗੱਲ ਕਹਿਣ ਆਇਆ ਹਾਂ ਕਿ ਮੁੱਦਿਆਂ ਦੀ ਰਾਜਨੀਤੀ ਕਰੋ। ਔਰ ਮੁੱਦਿਆਂ ਦੀ ਰਾਜਨੀਤੀ ਕਹਿਣ ਨਾਲ ਨਹੀਂ ਹੁੰਦੀ ਕਿ ਮੈਂ ਮੈਡੀਕਲ ਸਹੀ ਕਰ ਦੂੰ, ਮੈਂ ਐਜੂਕੇਸ਼ਨ ਸਹੀ ਕਰ ਦੂੰ। ਉਹਨੂੰ ਕਹਿ, ਦੱਸ ਕਿਵੇਂ ਕਰੇਗਾ, ਡਿਟੇਲ ਦੱਸ। ਪਹਿਲੇ 2 ਮਹੀਨਿਆਂ 'ਚ ਕੀ ਹੋਊ, 4 ਮਹੀਨਿਆਂ 'ਚ ਕੀ ਹੋਊ, 6 ਮਹੀਨਿਆਂ 'ਚ ਕੀ ਹੋਊ, ਪੈਸਾ ਕਿੱਥੋਂ ਆਊਗਾ? ਜਿਵੇਂ ਤੁਹਾਡੇ ਹੁਣੇ ਹੀ ਕਹਿਤਾ ਸੀਗਾ ਔਰ ਹੋਇਆ ਵੀ ਹੈ ਕਿ 300 ਯੂਨਿਟ ਫ੍ਰੀ, ਇਹ ਪੈਸਾ ਕਿਤੇ ਹਰਿਆਣੇ ਵਾਲਿਆਂ ਨੇ ਦੇਤਾ ਜਾਂ ਰੱਬ ਨੇ ਸੁੱਟਤਾ, ਤੁਹਾਡੀਆਂ ਜੇਬਾਂ ਚੋਂ ਹੀ ਕੱਢਿਆ? ਇਹ ਪੈਸਾ ਕਿੱਥੋਂ ਆਇਆ? ਔਰ ਅੱਜ ਦੀ ਡੇਟ 'ਚ 18% ਤੇ ਪੰਜਾਬ ਸਰਕਾਰ ਨੇ ਕਰਜ਼ਾ ਚੁੱਕਿਆ ਹੈ। 18% ਮਤਲਬ ਡਿਫਾਲਟਰ ਬੰਦਿਆਂ ਨੂੰ ਮਿਲਦਾ ਹੈ, ਵਰਨਾ ਕਿਤੇ 15 ਤੇ, 12 ਤੇ, ਸਰਕਾਰਾਂ ਨੂੰ ਤਾਂ 9 ਤੋਂ ਥੱਲੇ ਮਿਲਦਾ ਹੈ। ਕਿਉਂ? ਕਿਉਂਕਿ ਪੰਜਾਬ ਸਰਕਾਰ ਦੀ ਕ੍ਰੈਡੀਬਿਲਿਟੀ ਖਤਮ ਹੋ ਗਈ ਹੈ।
ਇੰਨਾ ਹਾਈ ਰੇਟ ਤੇ ਕਰਜ਼ਾ ਮਿਲਿਆ, ਤੇ ਕਰਜ਼ਾ ਲਿਆ ਕਾਹਦੇ ਲਈ ਹੈ? ਤਨਖਾਹਾਂ ਦੇ ਪੈਸੇ ਦੇਣ ਲਈ। ਇਹ ਕਾਹਦੇ ਨਾਲ ਹੋ ਗਿਆ ਭਾਈ? ਇਹ ਵਿੱਤ ਮੰਤਰੀ ਉੱਤੋਂ ਤਾਂ ਨਹੀਂ ਡਿੱਗੇ, ਅਸੀਂ ਚੁਣ ਕੇ ਬਹਾਏ ਆ, ਮੁੱਖ ਮੰਤਰੀ ਵੀ ਅਸੀਂ ਬਹਾਏ ਆ। ਔਰ ਮੈਂ ਇਕੱਲਾ ਇਹਨਾਂ ਨੂੰ ਨਹੀਂ ਕਹੂੰਗਾ, ਏਦੂੰ ਪਹਿਲਾਂ ਵਾਲੇ ਵੀ ਇਹੋ ਜਿਹੇ ਸੀ, ਓਦੂੰ ਪਹਿਲਾਂ ਵਾਲੇ ਵੀ ਇਹੋ ਜਿਹੇ ਸੀ, ਕਿਉਂਕਿ ਵੋਟਾਂ ਅਸੀਂ ਉਸੇ ਤਰਜ਼ ਤੇ ਪਾਉਣੇ ਆ। ਉਹ ਨਹੀਂ ਯਾਰ, ਮੈਨੂੰ ਜਾਣਦਾ, ਫਿੱਟੇ ਮੂੰਹ ਇਹੋ ਜਿਹੀਆਂ ਗੱਲਾਂ ਦੇ ਯਾਰ, ਜਾਣਨਾ ਛੱਡੋ ਪਰੇ। ਆ ਮੇਰੇ ਤੇ ਲੱਖੇ ਦਾ ਤਾਂ ਮੁੱਖ ਮੰਤਰੀ ਵੀ ਬੜਾ ਦੋਸਤ ਹੈ। ਅਸੀਂ ਤਾਂ ਕਿਹਾ ਛੱਡ ਪਰੇ ਯਾਰ, ਇਹ ਤਾਂ ਜਿਹੜਾ ਬੰਦਾ ਪੰਜਾਬ ਦਾ ਨਹੀਂ ਹੋਇਆ, ਅਸੀਂ ਨਹੀਂ ਹੋਵਾਂਗੇ। ਜਿਹੜਾ ਪਾਰਟੀ ਪੰਜਾਬ ਨਾਲ ਨਹੀਂ ਵਫਾ ਕਰ ਰਹੀ, ਅਸੀਂ ਤਾਂ ਨਹੀਂ ਖੜਾਂਗੇ, ਦਫਾ ਹੋ ਪਰੇ। ਉਹ ਜੇ ਪੰਜਾਬ ਨਾ ਬਚਿਆ, ਤੁਹਾਡੀਆਂ ਦੋਸਤੀਆਂ, ਤੁਹਾਡੇ ਘਰ, ਤੁਹਾਡੀਆਂ ਫਿਲਮਾਂ, ਤੁਹਾਡੀ ਰਾਜਨੀਤੀ, ਤੁਹਾਡਾ ਬਿਜ਼ਨਸ ਰਹਿ ਜਾਊਗਾ? ਅੱਜ 11 ਦੇ ਵਿੱਚ ਸੈਂਸਸ ਹੋਇਆ ਹੈ, ਮਤਲਬ ਗਿਣਤੀ ਹੋਈ ਸੀ ਤੁਹਾਡੇ ਸੂਬੇ ਦੀ, 1 ਕਰੋੜ 40 ਲੱਖ ਬਾਹਰੀ ਆ ਗਏ ਨੇ। 11 ਦੀ ਗੱਲ ਕਰ ਰਿਹਾ, ਅੱਜ 25 ਹੈ, ਤਾਂ ਤੁਹਾਡੇ ਜਿੰਨੀ ਗਿਣਤੀ ਉਹਨਾਂ ਦੀ ਹੈ। ਆ ਸਾਡੇ ਵਾਲੇ ਮੁੰਡੇ ਸਾਰੇ ਬਾਹਰ ਤੁਰੇ ਜਾਂਦੇ ਨੇ, ਉਹ ਇੱਧਰ ਤੁਰੇ ਆਉਂਦੇ ਨੇ। ਜਿੱਥੇ ਤੁਹਾਡੇ ਗੁਰੂਆਂ ਨੇ, ਤੁਹਾਡੇ ਬਜ਼ੁਰਗਾਂ ਨੇ, ਰਿਸ਼ੀਆਂ ਮੁਨੀਆਂ ਨੇ ਖੂਨ ਬਹਾਇਆ, ਪਸੀਨਾ ਬਹਾਇਆ, ਧਰਤੀ ਕਿਸੇ ਹੋਰ ਦੇ ਹਵਾਲੇ ਕਰ ਦਿਓ। ਸ਼ਾਬਾਸ਼, ਬੜਾ ਵਧੀਆ ਕੰਮ ਕਰ ਰਹੇ ਹੋ। ਤੇ ਜਾਂਦੇ ਕਿਉਂ ਬਾਹਰ? ਨਹੀਂ ਜੀ, ਬਾਹਰਲਾ ਦੇਸ਼ ਚੰਗਾ, ਸਾਡਾ ਨਹੀਂ ਚੰਗਾ। ਨਾ ਉੱਥੋਂ ਰੱਬ ਨੇ ਧੂੜਤਾ ਕੁਝ, ਲੋਕਾਂ ਨੇ ਬਣਾਇਆ ਚੰਗਾ। ਸਾਨੂੰ ਆਪ ਦਾ, ਕਿਉਂਕਿ ਸੁਧਾਰ ਜਿਹੜਾ ਹੁੰਦਾ ਹੈ, ਇਹ ਕਿਸੇ ਹੋਰ ਤੋਂ ਸ਼ੁਰੂ ਨਹੀਂ ਹੁੰਦਾ, ਆਪਦੇ ਤੋਂ ਸ਼ੁਰੂ ਹੁੰਦਾ ਹੈ। ਕੀ ਅਸੀਂ ਨਿਰਸਵਾਰਥ ਹੋ ਕੇ ਪੰਜਾਬ ਲਈ ਇੱਥੋਂ ਦੀਆਂ ਨੀਤੀਆਂ ਪ੍ਰਤੀ, ਚਾਹੇ ਉਹ ਮੈਡੀਕਲ, ਐਜੂਕੇਸ਼ਨ, ਰੈਵਨਿਊ, ਪਾਣੀ, ਧਰਤੀ, ਜੋ ਵੀ ਚੀਜ਼ਾਂ ਲਈ ਕੰਮ ਕਰ ਰਹੇ ਹਾਂ? ਹਰ ਰੋਜ਼ ਤੁਹਾਡੇ ਸਾਹਮਣੇ ਜ਼ਿਆਦਤੀਆਂ ਹੁੰਦੀਆਂ ਨੇ, ਗੰਦ ਪੈਂਦਾ। ਆਹ ਦਰਿਆ ਤੁਹਾਡੇ ਨਾਲ ਹੈ, ਕੀ ਇੱਥੇ ਮਾਈਨਿੰਗ ਨਹੀਂ ਹੁੰਦੀ? ਕੀ ਨਜਾਇਜ਼ ਮਾਈਨਿੰਗ ਜੇ ਹੁੰਦੀ ਹੈ ਤੇ ਕੌਣ ਕਰਵਾ ਰਿਹਾ ਹੈ? ਹੁੰਦੀ ਕਿਹਦੀ ਹੈ? ਪੁਲਿਸ ਦੀ ਮਰਜ਼ੀ ਨਾਲ। ਪੁਲਿਸ ਨੂੰ ਆਰਡਰ ਕੌਣ ਕਰਦਾ ਹੈ? ਲੀਡਰ। ਲੀਡਰ ਕਿਹੜਾ ਹੁੰਦਾ? ਜਿਹਦੀ ਸਰਕਾਰ ਹੁੰਦੀ ਹੈ। ਤੇ ਪਤਾ ਤਾਂ ਲੱਗ ਗਿਆ ਕੌਣ ਹੈ, ਤੇ ਫਿਰ ਵੀ ਨਹੀਂ ਬੋਲਦੇ। ਕਿਉਂ ਨਹੀਂ ਬੋਲਦੇ? ਆ ਜਿਹੜੇ ਆਫੀਸਰ ਨੇ, ਲੀਡਰ ਨੇ, ਇਹਨਾਂ ਦੀ 2.5 ਲੱਖ ਤੋਂ ਉੱਤੇ ਤਨਖਾਹ ਨਹੀਂ, ਕੋਠੀਆਂ ਇਹਨਾਂ ਦੀਆਂ ਮਹਿਲਾਂ ਜਿੱਡੀਆਂ ਨੇ। ਇਹ ਕਿੱਥੋਂ ਬਣ ਗਈਆਂ? ਕਿਹਨੇ ਬਣਾਤੀਆਂ? ਤੇ ਆਪਾਂ ਬੋਲਾਂਗੇ ਨਹੀਂ। ਅਸੀਂ ਕਹਿੰਦੇ ਆਹ ਫਲਾਨਾ ਸਰਦਾਰ ਸਾਹਿਬ ਦੀ ਵੱਡੀ ਗੱਡੀ, ਓਡਾ ਵੱਡਾ ਚੋਰ ਜਿੱਡੀ ਵੱਡੀ ਗੱਡੀ। ਜਾਂ ਉਹਨੂੰ ਪੁੱਛੋ, ਦੱਸ ਭਾਈ ਇਹ ਇਨਕਮ ਕਿੱਥੋਂ ਆਈ ਤੇਰੇ ਕੋਲੇ, ਦੱਸ ਕਿੱਥੋਂ ਆਇਆ, ਇਨਕਮ ਟੈਕਸ ਤੁਰਿਆ ਹੀ ਫਿਰਦਾ, ਕਿਉਂ ਨਹੀਂ ਪੁੱਛਦਾ ਇਹਨਾਂ ਨੂੰ? ਵੱਡੇ ਤੋਂ ਵੱਡਾ ਜਿਹੜਾ ਅਫਸਰ ਆ ਅੱਜ ਪੂਰੇ ਦੇਸ਼ 'ਚ, 2.5 ਲੱਖ ਤੋਂ ਉੱਤੇ ਉਹਦੀ ਤਨਖਾਹ ਨਹੀਂ ਗੀ, ਤੇ 2.5 ਲੱਖ 'ਚ ਕੋਠੀ ਲੈ ਕੇ ਵਿਖਾ ਖਾਂ ਜ਼ਰਾ, ਇਹਨਾਂ ਦੀ ਕਿਵੇਂ ਬਣ ਜਾਂਦੀ ਹੈ?
ਐਂ ਲੀਡਰਾਂ ਦੀ ਹੈ, ਵੇਖ ਲਓ ਕਿੰਨੀ ਐ ਐਮਐਲਏ ਦੀ ਤਨਖਾਹ। ਇਹ ਜਿਹੜੀਆਂ ਚੀਜ਼ਾਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋ ਰਹੀਆਂ, ਤੁਹਾਡੀ ਦਾਲ 'ਚ, ਕੌਲੀ 'ਚ, ਰੋਟੀ 'ਚ ਕੋਈ ਮਿੱਟੀ ਪਾ ਜੇ, ਤੁਸੀਂ ਨਹੀਂ ਖਾਂਦੇ। ਜਿਹੜਾ ਮਿੱਟੀ ਪਾਉਣ ਲੱਗਦਾ, ਉਹਦਾ ਹੱਥ ਫੜ ਲੈਂਦੇ ਹੋ। ਤੇ ਸਹੁਰਿਓ, ਪੰਜਾਬ ਕਿਹਦਾ ਹੈ? ਇਹ ਇਲਾਕਾ ਕਿਹਦਾ? ਡਿਸਟ੍ਰਿਕਟ ਕਿਹਦਾ? ਮੋਗਾ ਕਿਹਦਾ? ਜਾਂ ਤੁਹਾਡਾ ਪਿੰਡ ਕਿਹਦਾ ਹੈ? ਕੁਛ ਤਾਂ ਬੋਲੋ ਯਾਰ। ਜਾਂ ਸਾਡੀ ਡਿਊਟੀ ਲੱਗੀ ਆ, ਅਸੀਂ ਭੱਜੇ ਫਿਰੀਏ, ਅੱਡੀਆਂ ਘਸਾਉਂਦੇ, ਟਾਇਰ ਘਸਾਉਂਦੇ। ਆਪਦੇ ਪਿੰਡ ਲਈ ਤਾਂ ਬੋਲੋ, ਉਹਦੇ ਲਈ ਤਾਂ ਇਕੱਠੇ ਹੋ ਜਾਓ। ਜਾਂ ਨਹੀਂ ਹੋਣਾ, ਜੇ ਨਹੀਂ ਹੋਵੋਗੇ ਤਾਂ ਜਿਵੇਂ ਲੁੱਟੇ ਗਏ ਹੋ, ਐਦੂੰ ਜ਼ਿਆਦਾ ਬੁਰੀ ਤਰ੍ਹਾਂ। ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਆਹਣਾ, ਪੂਰੀ ਕੈਲਕੂਲੇਸ਼ਨ ਤੋਂ ਬਾਅਦ ਆਹਣਾ, ਸਾਰਿਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਆਹਣਾ। ਜੇ ਤੁਹਾਡੇ ਸਿਰ 4 ਲੱਖ ਕਰੋੜ ਦਾ ਕਰਜ਼ਾ ਹੈ ਨਾ, ਤੁਹਾਡੀ ਕਮਾਈ 1 ਲੱਖ ਕਰੋੜ ਤੋਂ ਘੱਟ ਹੈ। ਅਗਲੇ 3 ਜਾਂ 4 ਸਾਲ ਪੰਜਾਬ ਐਂ ਹੀ ਚੱਲਦਾ ਰਿਹਾ ਤਾਂ ਪੰਜਾਬ ਬਰਬਾਦ ਹੋ ਗਿਆ ਔਰ ਫੇਰ ਇਹ ਰਿਪੇਅਰੇਬਲ, ਮਤਲਬ ਇਹ ਸਹੀ ਹੋ ਹੀ ਨਹੀਂ ਸਕੂਗਾ। ਹਜੇ ਵੀ ਜਾਗ ਜੋ। ਔਰ ਬਾਹਰ ਜਿਹੜੇ ਜਾਂਦੇ, ਬਾਹਰ ਵੇਖ ਲਿਆ ਨਾ ਕੀ ਹੁੰਦਾ। 40 ਲੱਖ ਦੇ ਕੇ ਬਾਹਰ ਗਏ, ਹੱਥਕੜੀਆਂ ਲਾ ਕੇ ਉਹਨਾਂ ਨੇ ਵਾਪਸ ਭੇਜੇ ਹੋ। ਔਰ ਅੱਜ ਕੈਨੇਡਾ 'ਚ ਕੀ ਕਹਿ ਰਹੇ ਔਰ ਕੀ ਹੋ ਰਿਹਾ, ਉਹ ਵੀ ਵੇਖ ਲਓ। ਓਏ, ਐਡੀ ਵਧੀਆ ਧਰਤੀ ਛੱਡ ਛੱਡ ਭੱਜੀ ਜਾਂਦੇ ਆ। ਉਹ ਤਰਸਦੇ ਨੇ ਇਹੋ ਜਿਹੀ ਧਰਤੀ ਮਿਲੇ ਉਹਨਾਂ ਨੂੰ। ਇਸੇ ਲਈ ਦੁਨੀਆ 'ਚ ਮੱਧ ਏਸ਼ੀਆ ਤੋਂ ਲੈ ਕੇ ਯੂਰਪ ਤੋਂ ਲੋਕ ਭੱਜ ਭੱਜ ਇੱਧਰ ਨੂੰ ਆਉਂਦੇ ਸੀ, ਹੁਣ ਅਸੀਂ ਉੱਧਰ ਨੂੰ ਭੱਜੇ ਜਾਂਦੇ ਆ। -30, -40 ਟੈਂਪਰੇਚਰ ਹੁੰਦਾ ਉੱਥੇ ਕੈਨੇਡਾ 'ਚ। ਜੇ ਬੰਦਾ ਟਰੱਕ ਤੋਂ ਬਾਹਰ ਰਹਿ ਜੇ 15 ਮਿੰਟ, ਜੰਮ ਜਾਂਦਾ ਖੜ੍ਹਾ। ਕਿੰਨੇ ਮੁੰਡੇ ਆਪਣੇ ਮਰ ਚੁੱਕੇ ਨੇ। ਇਹੋ ਜਿਹੀ ਜਗ੍ਹਾ ਤਾਂ 50 ਲੱਖ ਦੇ ਕੇ ਜਾਓਗੇ, ਇੱਥੇ ਕੱਖ ਨਹੀਂ ਕਰਨਾ, ਉੱਥੇ ਸਭ ਕੁਝ ਕਰਨਾ। ਮਾੜਾ ਜਿਹਾ ਮਾਈਂਡ ਸੈੱਟ ਬਦਲੋ, ਦਿਮਾਗੀ ਸੋਚ ਬਦਲੋ। ਔਰ ਜੇ ਬਦਲ ਲਈ, ਮੈਂ ਤੁਹਾਨੂੰ ਲਿਖ ਕੇ ਆਹਣਾ, ਦਾਅਵੇ ਨਾਲ ਆਹਣਾ ਕਿ ਸਾਡਾ ਦੇਸ਼ ਉਦੋਂ ਬੈਟਰ ਹੋ ਸਕੂਗਾ, ਸਾਡਾ ਸੂਬਾ, ਸਾਡਾ ਪਿੰਡ, ਸਾਡਾ ਡਿਸਟ੍ਰਿਕਟ, ਸਾਡੇ ਲੋਕ ਉਦੋਂ ਬੈਟਰ ਹੋ ਜਾਣਗੇ, ਜਿਵੇਂ ਕਿ ਹੁੰਦੇ ਸੀ ਪਹਿਲਾਂ। ਭੱਜ ਜਾਣਾ ਦਾ ਕੋਈ ਤਰੀਕਾ ਨਹੀਂ, ਹੱਲ ਨਹੀਂਗਾ। ਸੋ ਇੱਥੇ ਖੜੋ, ਪੈਰ ਗੱਡ ਕੇ ਖੜੋ ਔਰ ਜਿਹੜਾ ਬੰਦਾ ਗਲਤ ਕਰ ਰਿਹਾ ਉਹਨੂੰ ਭਜਾਓ ਔਰ ਲੌਜੀਕਲੀ ਗੱਲ ਕਰੋ, ਤਰਕ ਨਾਲ ਗੱਲ ਕਰੋ ਕਿ ਆਹ ਚੀਜ਼ ਹੈ ਸਹੀ ਹੋ ਸਕਦੀ ਹੈ, ਤੂੰ ਦੱਸ ਕਿਉਂ ਨਹੀਂ ਸਹੀ ਕਰਨੀ? ਤੇ ਜੇ ਨਹੀਂ ਕਰਨੀ ਤਾਂ ਚੱਲ ਫਿਰ ਇੱਥੇ ਦੁਬਾਰਾ ਨਾ ਆਈਂ। ਔਰ ਜਿਹੜਾ ਨਵਾਂ ਆਊਗਾ, ਇਹਨਾਂ ਸ਼ਰਤਾਂ ਤੇ ਆਊਗਾ।
ਮਾੜਾ ਜਿਹਾ ਗੱਲ ਕਰੋ ਤਾਂ ਸਹੀ, ਤੇ ਜੇ ਨਹੀਂ ਕਰ ਸਕਦੇ ਤਾਂ ਅਸੀਂ ਕਰ ਰਹੇ, ਸਾਡੀ ਸੁਣ ਲਓ, ਪਰਖ ਲਓ ਆਪਦੀ ਕਸੌਟੀ ਤੇ, ਔਰ ਜੇ ਸਹੀ ਹੈ ਤੇ ਨਾਲ ਆਵਾਜ਼ ਬੁਲੰਦ ਕਰੋ। ਜਿਹੜਾ ਵੀ ਬਣੇ, ਸਾਨੂੰ ਕੋਈ ਮਸਲਾ ਨਹੀਂ, ਜਿਹੜਾ ਮਰਜ਼ੀ ਬਣੇ, ਪਰ ਇਹਨਾਂ ਸ਼ਰਤਾਂ ਤੇ ਬਣੇ ਕਿ ਪੰਜਾਬ ਪੰਜਾਬੀਆਂ ਦਾ ਹੋਵੇ, ਇੱਥੋਂ ਦਾ ਪਾਣੀ ਉਵੇਂ ਹੀ ਹੋਵੇ ਜਿਵੇਂ ਪਹਿਲਾਂ ਹੁੰਦਾ ਸੀ। ਸਾਰਾ ਕੁਝ ਇੱਥੋਂ ਦੀ ਜ਼ਮੀਨ ਆ, ਮਿੱਟੀ ਤਾਂ ਆਪਾਂ ਖਰਾਬ ਕੀਤੀ ਹੈ ਯਾਰ। ਕਹਿੰਦੇ ਇੱਕ ਬੋਰੀ ਪਾ, ਚੱਕ ਕੇ ਚਾਰ ਬੋਰੀਆਂ ਸੁੱਟ ਦਿੰਨੇ ਆ। ਸਪਰੇਅ ਇੱਕ ਕਰਨ ਨੂੰ ਕਹਿੰਦੇ, ਚਾਰ ਠੋਕ ਦਿੰਨੇ ਆ। ਅੱਜ ਪੰਜਾਬ ਦੀ ਕਣਕ ਨਾ ਕੋਈ ਖਾਣੀ ਚਾਹੁੰਦਾ, ਨਾ ਕੋਈ ਵੇਚਣੀ ਚਾਹੁੰਦਾ। ਪੰਜਾਬ ਵਾਲੇ ਵੀ ਮੱਧ ਪ੍ਰਦੇਸ਼ ਦੀ ਕਣਕ ਖਾਣ 'ਚ ਪ੍ਰੈਫਰਿੰਗ ਕਰਦੇ ਨੇ। ਕਿਉਂ? ਇਹ ਤਾਂ ਅਸੀਂ ਕੀਤਾ। ਪਿੰਡਾਂ 'ਚ ਇਲੈਕਸ਼ਨ ਹੁੰਦੇ ਨੇ, 40-40 ਲੱਖ ਲਾ ਦਿੰਨੇ ਆ। ਨਾ ਜਿਹਨੇ 40 ਲੱਖ ਲਾਏ ਆ, ਉਹ ਗਰਾਂਟਾਂ ਹੀ ਖਾਊਗਾ ਪਿੰਡ ਦੀਆਂ, ਹੋਰ ਕੀ ਕਰੂਗਾ? ਔਰ ਜਿਹੜੇ ਆ 7-7 ਕਰੋੜ ਲਾ ਕੇ ਬਣਦੇ ਨੇ ਐਮਐਲਏ, ਇਹ ਤੁਹਾਡੀ ਸੇਵਾ ਕਰਨਗੇ? ਪਹਿਲਾਂ 20-25 ਕਰੋੜ ਬਣਾਉਣਗੇ, ਫਿਰ ਕਹਿਣਗੇ ਚੱਲ ਹੁਣ ਵੇਹਨੇ ਕੀ ਕਰਨਾ, ਉਦੋਂ ਨੂੰ ਕੰਮ ਪੂਰਾ, ਤੇ ਫਿਰ ਲਾਲਚ ਹੋਰ ਵੱਧ ਜਾਂਦਾ ਇਸੇ ਕੰਮ ਤੇ। ਸੋ ਜਿਹੜਾ ਬੰਦਾ ਪੈਸੇ ਲਾਵੇ ਆ ਕੇ ਤੁਹਾਡੇ ਗੱਡੀਆਂ ਭਜਾਈ ਫਿਰੇ, ਮੈਂ ਇੰਨਾ ਪੈਸਾ ਲੈ ਰਿਹਾ, ਸਮਝੋ ਵੱਡਾ ਚੋਰ ਹੈ ਤੇ ਵੱਡੀ ਚੋਰੀ ਕਰੂਗਾ, ਤੁਹਾਨੂੰ ਜ਼ਿਆਦਾ ਵੇਚੂਗਾ। ਵਰਨਾ ਕੋਈ ਘਰੋਂ 7 ਕਰੋੜ ਲਾ ਕੇ ਤੁਹਾਡੀ ਸੇਵਾ ਕਰੂਗਾ ਯਾਰ? ਮਾੜੀ ਜਿਹੀ ਸਿੱਧੀ ਜਿਹੀ ਗੱਲ ਹੈ, ਇਹਨੂੰ ਹੀ ਸਮਝ ਲਓ, ਥੋੜਾ ਜਿਹਾ ਸੋਚੋ। ਤੁਸੀਂ ਆ ਮੁੰਡੇ, ਖਾਸ ਕਰ ਮੈਂ ਯੰਗਸਟਰ ਨੂੰ ਕਹੂੰਗਾ, ਤੁਸੀਂ ਵੇਂਹਦੇ ਰਹਿੰਦੇ ਹੋ ਸਾਰਾ ਦਿਨ ਆਪ ਨੈਟ, ਕਦੇ ਇਹੋ ਜਿਹੀਆਂ ਗੱਲਾਂ ਤੇ ਵੀ ਨਜ਼ਰ ਮਾਰ ਲਿਆ ਕਰੋ, ਥੋੜਾ ਸਮਾਂ ਮਾਰ ਲਿਆ ਕਰੋ। ਮੈਂ ਸਮਝ ਸਕਦਾ ਤੁਹਾਡੀ ਉਮਰ 'ਚ ਘੱਟ ਵੇਂਹਦਾ ਬੰਦਾ, ਪਰ ਥੋੜਾ ਜਿਹਾ ਤਾਂ ਵੇਖੋ ਯਾਰ। ਤੁਹਾਨੂੰ ਬਾਹਰ ਜਾਣ ਦੀ ਬਹੁਤ ਲੋੜ ਨਹੀਂ ਪੈਣੀ। ਅੱਜ ਇਹ ਪੰਜਾਬੀ ਤੁਹਾਡੇ ਸਕੂਲ ਪੜ੍ਹਾਈ ਜਾਂਦੇ ਆ, ਪੰਜਾਬੀ ਦੇ ਨਾਲ ਨੌਕਰੀਆਂ ਕਿੰਨੀਆਂ ਕੁ ਜੁੜੀਆਂ ਨੇ? ਕਿੰਨੇ ਮੁੰਡੇ ਸਾਡੇ ਸਿਆਣੇ ਨੇ ਇੱਥੇ, ਟਰੈਕਟਰ ਸਹੀ ਕਰ, ਇੰਜਨ ਸਹੀ ਕਰ, ਕੀ ਕੁਛ ਸਹੀ ਕਰ ਲੈਂਦੇ ਆ। ਉਹ ਇੰਜੀਨੀਅਰ ਨਹੀਂ ਬਣ ਸਕਦੇ। ਪਤਾ ਕਿਉਂ ਨਹੀਂ ਬਣਦੇ? Is M R ਦਾ ਮਸਲਾ ਹੈ, ਲੈਂਗੁਏਜ ਦਾ ਮਸਲਾ ਹੈ, ਭਾਸ਼ਾ ਦੀ ਪ੍ਰੋਬਲਮ ਹੈ। ਓਏ ਭਾਸ਼ਾ ਦਾ ਸਕਿੱਲ ਅਲੱਗ ਚੀਜ਼ ਹੈ, ਟੈਕਨੀਕਲ ਸਕਿੱਲ ਅਲੱਗ ਚੀਜ਼ ਹੈ। ਤਾਂ ਸਾਡੀਆਂ ਨੌਕਰੀਆਂ ਪੰਜਾਬੀ ਨਾਲ ਕਿਉਂ ਨਹੀਂ ਆ? ਕਮ ਸੇ ਕਮ ਪੰਜਾਬ ਦੀਆਂ ਤਾਂ ਜੋੜਨ। ਤੇ ਜੋੜਨੀਆਂ ਕਿਹਨੇ? ਪੰਜਾਬ ਸਰਕਾਰ ਨੇ। ਤੇ ਪੰਜਾਬ ਸਰਕਾਰ ਅਸੀਂ ਕਿਵੇਂ ਚੁਣਦੇ ਆ? ਲਾ ਯਾਰ ਪੈਸੇ, ਫਲਾਨਾ, ਉਹ ਤੁਹਾਨੂੰ ਪਤਾ ਹੀ ਹੁਣ ਕਿਵੇਂ ਚੁਣਦੇ ਆ। ਮਾੜਾ ਜਿਹਾ ਚੁਣਨ ਦਾ ਤਰੀਕਾ ਸਹੀ ਕਰ ਲਓ ਮੁੱਦਿਆਂ ਤੇ। ਜਦੋਂ ਕੋਈ ਇਹ ਲੀਡਰ ਲੂਡਰ ਆਵੇ, ਐਂ ਜਿਵੇਂ ਆਪਾਂ ਬੈਠੇ ਆਂ, ਐਂ ਬਹਿ ਕੇ ਉਹਨੂੰ ਪੁੱਛ ਲਓ, ਯਾਰ ਆਹ ਚੀਜ਼ ਕਿਉਂ ਨਹੀਂ ਕੀਤੀ ਜਾਂ ਆਹ ਚੀਜ਼ ਕਿਉਂ ਹੋ ਰਹੀ ਹੈ? ਤੁਸੀਂ ਪਾਣੀ ਤੇ ਇੰਨਾ ਰੌਲਾ ਪਾਉਂਦੇ ਰਹੇ, ਤੁਸੀਂ ਆਹ ਕਾਨੂੰਨ ਕਿਉਂ ਬਣਾ ਰਹੇ ਹੈ ਕਿ ਸਜ਼ਾ ਖਤਮ ਕਰ ਦਿਓ?
ਤੁਸੀਂ ਉਹਨਾਂ ਫੈਕਟਰੀਆਂ ਨੂੰ ਇਹ ਕਿਉਂ ਨਹੀਂ ਕਹਿੰਦੇ ਕਿ ਰੂਲ ਐਂਡ ਰੈਗੂਲੇਸ਼ਨ ਨੂੰ ਮੰਨੋ? ਜਿਹੜੇ ਕਾਨੂੰਨ ਬਣੇ ਨੇ, ਉਹਨਾਂ ਨੂੰ ਮੰਨਦੇ ਕਿਉਂ ਨਹੀਂ? ਸਾਥੋਂ ਤਾਂ ਮਨਾਉਂਦੇ ਆ। ਅਸੀਂ ਕੋਈ ਮਾੜਾ ਜਿਹਾ ਵੀ ਗੁਨਾਹ ਕਰ ਲਈਏ ਤਾਂ ਫਾਹ ਥਾਣੇ ਸੱਦ ਲੈਂਦੇ ਹੋ। ਇਹ ਐਡਾ ਐਡਾ ਵੱਡਾ ਗੁਨਾਹ ਕਰੀ ਜਾਂਦੇ ਨੇ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ। ਆਹ ਅਸੀਂ 6 ਮਹੀਨੇ ਦੀ ਟਿੱਬਾ ਪੁਲਿਸ ਸਟੇਸ਼ਨ 'ਚ ਰਿਪੋਰਟ ਕਰਾਈ ਹੋਈ ਹੈ ਉਹਨਾਂ ਫੈਕਟਰੀਆਂ ਵਿਰੁੱਧ ਜੋ ਪਾਣੀ ਪਾਉਂਦੀਆਂ ਨੇ, ਜਿਹਨੂੰ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਕਿ ਬੰਦ ਹੋਣੇ ਚਾਹੀਦੇ ਨੇ, ਔਰ ਜੇ ਚੱਲਣਗੇ ਤਾਂ ਗੈਰ ਕਾਨੂੰਨੀ, ਇਹਨਾਂ ਤੇ ਪਰਚਾ ਕਰੋ। ਅਸੀਂ ਜਾ ਕੇ ਉਹ ਪਰਚਾ, ਮਤਲਬ FIR report ਲਿਖਾਈ ਹੈ, ਹਾਲ ਤੀਕ FIR 'ਚ ਨਹੀਂ ਬਦਲੀ। ਕੌਣ ਨਹੀਂ ਬਦਲ ਰਿਹਾ? ਕਮਿਸ਼ਨਰ। ਕਮਿਸ਼ਨਰ ਨੂੰ ਮਿਲੇ ਅਸੀਂ ਜਾ ਕੇ, ਉਹ ਆਂਹਦਾ ਜੀ ਉੱਤੋਂ ਪੁੱਛੂੰਗਾ। ਉੱਤੋਂ ਵਾਲੇ ਕਿਵੇਂ ਬੋਲ ਪੈਣਗੇ? ਦੱਸ ਦਿਓ ਕਿਉਂ ਨਹੀਂ ਬੋਲਦੇ? ਪਹਿਲਾਂ ਬੋਲਦੇ ਸੀ, ਵੋਟ ਚਾਹੀਦੀ ਸੀ, ਹੁਣ ਕਿਉਂ ਨਹੀਂ ਬੋਲਦੇ? ਕਿਉਂਕਿ ਨੋਟ ਚਾਹੀਦੇ ਨੇ। ਤੇ ਇਹਨਾਂ ਉੱਤੇ ਵਾਲਿਆਂ ਨੂੰ ਆਪਾਂ ਪੁੱਛਣਾ, ਉਹ ਆਪਾਂ ਪੁੱਛਦੇ ਨਹੀਂ। ਉਦੋਂ ਸਾਡਾ ਜਾਗ ਪੈਂਦਾ, ਇਹ ਮੇਰੇ ਭੂਆ ਦੇ ਮੁੰਡੇ ਦਾ ਮੁੰਡਾ ਫਲਾਨਾ ਹੈ, ਇਹਨੇ ਮੇਰੇ ਲਈ ਫੋਨ ਕੀਤਾ ਸੀ, ਇਹਨੇ ਤਹਿਸੀਲਦਾਰ ਨੂੰ ਕਿਹਾ ਸੀ ਮਾੜੀ ਜਿਹੀ ਰਜਿਸਟਰੀ ਕਰਾ ਦੇ ਬਿਨਾਂ ਪੈਸੇ ਤੋਂ। ਮਜਾਲ ਹੈ ਲੈ ਜਾਣ ਪੈਸੇ ਤੁਹਾਡੇ ਕੋਲੋਂ, ਜੇ ਅਸੀਂ ਆਪਦੇ ਬੰਦੇ ਸਹੀ ਚੁਣੇ ਹੋਣ। ਇਹ ਸਾਥੋਂ ਸ਼ੁਰੂ ਹੁੰਦੀ ਹੈ ਗੱਲ। ਇਹਨੂੰ ਬਦਲੋ, ਪਲੀਜ਼ ਬਦਲੋ। ਔਰ ਆਪਦੀ ਕਿਸੇ ਵੀ ਲੜਾਈ ਨੂੰ ਖੁਦ ਖੜੇ ਹੋ ਕੇ ਲੜੋ, ਅੱਗੇ ਆਵੋ। ਜਿਹੜਾ ਬੋਲੂਗਾ ਨਾ, ਉਹੀ ਕੁੰਡਾ ਖੋਲੂਗਾ। ਪਹਿਲਾਂ ਜੇ ਤੁਹਾਡੇ ਪਿੰਡ 'ਚ ਕੁਝ ਹੋ ਰਿਹਾ, ਖੜੇ ਹੋਵੋ ਇਕੱਠੇ ਹੋ ਕੇ ਪਿੰਡ ਵਾਲੇ। ਨਹੀਂ ਮੰਨਣਗੇ, ਇਲਾਕੇ ਵਾਲੇ ਆਉਣਗੇ। ਇਲਾਕੇ ਵਾਲਿਆਂ ਦੇ ਵੀ ਮੰਨੇ ਤਾਂ ਪੰਜਾਬ ਵਾਲੇ ਆਉਣਗੇ। ਆਹ ਜੀਰਾ ਫੈਕਟਰੀ ਬੰਦ ਨਹੀਂ ਕਰਾਈ ਆਪਾਂ? ਆਹ ਮੱਤੇਵਾੜੇ ਵਾਲਾ ਨਹੀਂ ਕਰਾਇਆ? ਯੂਨੀਵਰਸਿਟੀ ਦਾ ਨਹੀਂ ਕਰਾਇਆ? ਜੈਤੋ ਵਾਲਾ ਨਹੀਂ ਕਰਾਇਆ? ਹੋਰ ਛੱਡੋ, ਬੁੱਢੇ ਨਾਲੇ ਤੇ ਗੱਲ ਗਾਂਹ ਤੱਕ ਨਹੀਂ ਲੈ ਗਏ। ਖੜਨ ਨਾਲ ਹੁੰਦਾ ਹੈ। ਅੱਜ ਦਾ ਜੋ ਲੋਕਤੰਤਰ ਯੁੱਗ ਹੈ, ਇਹਦੇ 'ਚ ਬੰਦਿਆਂ ਦੀ ਗਿਣਤੀ ਕੀਤੀ ਜਾਂਦੀ ਹੈ ਤੇ ਜਦੋਂ ਬੰਦਿਆਂ ਦੀ ਗਿਣਤੀ ਵੱਧ ਜਾਂਦੀ ਹੈ ਡਿਮਾਂਡ ਕਰਨ ਦੀ, ਤੁਸੀਂ ਡਾਂਗ ਨਹੀਂ ਮਾਰਨੀ, ਡਾਂਗ ਮਾਰਨੀ ਅੱਜ ਕੱਲ੍ਹ ਵਿਚਾਰ ਨਾਲ ਮਾਰਨੀ ਹੈ, ਉਦੋਂ ਇਹਨਾਂ ਨੂੰ ਮੰਨਣਾ ਪੈਂਦਾ ਹੈ। ਪਰ ਉਹਦੇ ਲਈ ਤੁਹਾਨੂੰ ਆਉਣਾ ਪਊਗਾ, ਖੜਨਾ ਪਊਗਾ, ਬਹਿਣਾ ਪਊਗਾ। ਜੇ ਕਿਸੇ ਹੋਰ ਦੇ ਪ੍ਰੋਬਲਮ ਆ, ਉਹਦੀ ਤੁਹਾਨੂੰ ਜਾਣਾ ਪਊਗਾ, ਤਾਂ ਜੋ ਤੁਹਾਡੀ ਪ੍ਰੋਬਲਮ ਤੇ ਉਹ ਆ ਸਕੇ। ਅਸੀਂ ਅੱਜ ਤੁਹਾਨੂੰ ਇੱਕ ਨੰਬਰ ਵੀ ਦੇਵਾਂਗੇ। ਉਹ ਨੰਬਰ ਇਸ ਲਈ ਦੇਵਾਂਗੇ ਕਿ ਤੁਸੀਂ ਸਾਡੇ ਨਾਲ ਤੇ ਅਸੀਂ ਤੁਹਾਡੇ ਨਾਲ ਉਹਦੇ ਤੇ ਜੁੜ ਜਾਈਏ ਔਰ ਫਿਰ ਆਪਾਂ ਉਹ ਜ਼ਰੂਰੀ ਕੰਮ ਕਰਾ ਸਕੀਏ ਜਿਹੜੇ ਕਿ ਪੰਜਾਬ ਲਈ, ਤੁਹਾਡੇ ਇਲਾਕੇ ਲਈ, ਪਿੰਡਾਂ ਲਈ, ਇਨਸਾਨਾਂ ਲਈ ਅਤੀ ਜ਼ਰੂਰੀ ਨੇ। ਸੋ ਇਹਨੂੰ ਨੋਟ ਕਰ ਲਿਓ ਜੇ ਨੰਬਰ ਨੂੰ, ਔਰ ਇਹਦੇ ਤੇ ਸਿਰਫ ਤੁਸੀਂ WhatsApp ਕਰਨਾ ਹੈ। ਭਲਾ ਬੋਲ ਕੇ ਕਰ ਦਿਓ ਜੇ, ਭਲਾ ਲਿਖ ਕੇ ਕਰ ਦਿਓ ਜੇ।
ਨੰਬਰ ਹੈਗਾ 9988773265। ਕੋਈ ਨਹੀਂ, ਮੈਂ ਦੁਬਾਰਾ ਬੋਲ ਦਿੰਦਾ, 9988773265, 9988773265। ਮੈਨੂੰ ਲੱਗਦਾ
9988
77 3265। ਤੁਸੀਂ ਸਿਰਫ ਇਹਦੇ ਤੇ WhatsApp ਤੇ ਜਾ ਕੇ ਭਲਾ ਬੋਲ ਕੇ, ਭਲਾ ਲਿਖ ਕੇ, ਆਪਦਾ ਨਾਂ, ਪਿੰਡ ਦਾ ਨਾਂ ਤੇ ਡਿਸਟ੍ਰਿਕਟ ਦਾ ਨਾਂ, ਇਸ ਤੋਂ ਬਾਅਦ ਇਹ ਭੇਜ ਦਿਓ ਜੇ, ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਜੁੜ ਗਏ। ਕੋਈ ਵੀ ਜਨਤਕ ਮਸਲਾ ਹੋਊਗਾ, ਇਹ ਨਾ ਹੋਵੇ ਕਿ ਕਹੋ ਸਾਡੀ ਨਾਲੀ ਕਿਉਂ ਨਹੀਂ ਉਹਦੇ 'ਚ ਪੈਂਦੀ, ਜਿਵੇਂ ਲੱਖਾਂ ਦਾ ਹੁੰਦਾ, ਉਹ ਨਹੀਂ ਕੰਮ। ਜਨਤਕ ਮਸਲਾ ਹੋਊਗਾ ਤਾਂ ਉਹਨੂੰ ਪਹਿਲਾਂ ਤਾਂ ਇਲਾਕੇ ਵਾਲੇ ਹੀ ਹੱਲ ਕਰਾ ਦੇਣਗੇ। ਅਸੀਂ ਇਹ ਕਰ ਚੁੱਕੇ ਹਾਂ, ਉਧਰ ਰੋਪੜ ਵੱਲ, ਨੰਗਲ ਵੱਲ ਬੜੇ ਕੰਮ ਕਰਾ ਲਏ ਨੇ ਸਾਡੇ ਗਰੁੱਪ ਨੇ ਉੱਥੇ। ਤਾਂ ਸਾਡਾ ਇਲਾਕੇ ਵਾਲੇ ਤੁਸੀਂ ਆਪ ਹੀ ਇਕੱਠੇ ਹੋ ਕੇ ਉਹ ਮਸਲਾ ਹੱਲ, ਕਿਉਂਕਿ ਪਹਿਲਾਂ ਤੁਹਾਨੂੰ ਉੱਠਣਾ ਪੈਣਾ, ਤੁਹਾਡੇ ਪਿੰਡ ਨੂੰ ਉੱਠਣਾ ਪੈਣਾ, ਫਿਰ ਇਲਾਕੇ ਵਾਲੇ ਆਉਣਗੇ, ਫਿਰ ਪੰਜਾਬ ਵਾਲੇ ਆਉਣਗੇ, ਤਾਂ ਵੱਡੇ ਤੋਂ ਵੱਡਾ ਕੰਮ ਵੀ ਕਰਾ ਲਾਂਗੇ, ਕਿਉਂਕਿ ਜਨਤਾ ਹੀ ਹੈ ਜੋ ਸਭ ਤੋਂ ਵੱਡੀ ਤਾਕਤ ਹੈ। ਤਾਂ ਇਹਦੇ ਤੇ ਜ਼ਰੂਰ ਨਾਲ ਜੁੜਿਓ ਜੇ। 13 ਅਪ੍ਰੈਲ ਨੂੰ ਦਮਦਮਾ ਸਾਹਿਬ ਅਸੀਂ ਇੱਕ ਰੈਲੀ ਕਰ ਰਹੇ ਹਾਂ ਵੱਡੀ। ਕਰ ਕੀ ਰਹੇ ਹਾਂ? ਰੈਲੀ ਦਾ ਮਤਲਬ ਇਹ ਨਹੀਂ ਕਿ ਬੋਲੋ ਤੇ ਜਾਓ। ਉਸ ਦਿਨ ਆਪਾਂ ਤਿੰਨ ਚਾਰ ਜ਼ਰੂਰੀ ਮੁੱਦੇ ਪੰਜਾਬ ਦੇ, ਉਹਨਾਂ ਦੇ ਉੱਤੇ ਉਹਨਾਂ ਦਾ ਰੋਡ ਮੈਪ ਦੇ ਕੇ, ਐਕਟ ਬਣਾ ਕੇ, ਕਲੌਜ਼ਸ ਲਿਖ ਕੇ ਕਿ ਆਹ ਚੀਜ਼ ਪੰਜਾਬ ਲਈ ਅਤੀ ਜ਼ਰੂਰੀ ਹੈ, ਹੋਣੀ ਚਾਹੀਦੀ ਹੈ, ਕਰੋ, ਜਾਂ ਫਿਰ ਦੱਸੋ ਇਹ ਕਿਉਂ ਨਹੀਂ, ਬਾਕੀ ਸੂਬਿਆਂ 'ਚ ਹੈਗੀ ਹੈ ਤਾਂ ਸਾਡੇ ਕਿਉਂ ਨਹੀਂ? ਤੇ ਜੇ ਫਿਰ ਵੀ ਨਹੀਂ ਕਰਨਗੇ ਤਾਂ ਕਹਾਂਗੇ ਫਿਰ ਹੁਣ ਚੱਲੋ। ਤੇ ਜਿਹੜੇ ਨਵੇਂ ਆਉਣਗੇ, ਇਹਨਾਂ ਸ਼ਰਤਾਂ ਤੇ ਆਉਣਗੇ। ਉਹਦੇ ਲਈ ਮਿਲਾਂਗੇ ਵੀ ਉੱਥੇ, ਗੱਲਾਂ ਵੀ ਕਰਾਂਗੇ ਔਰ ਇੱਕ ਇਹਨਾਂ ਨੂੰ ਤਾਕਤ ਵੀ ਵਿਖਾਵਾਂਗੇ ਕਿ ਭਾਈ ਜਿੱਥੇ ਲੋਕ ਆ ਜਾਂਦੇ ਨੇ, ਉੱਥੇ ਫਿਰ ਉਹਨਾਂ ਦੇ ਮਸਲੇ ਵੀ ਹੱਲ ਹੋਣਗੇ ਔਰ ਕਰਵਾ ਕੇ ਛੱਡਾਂਗੇ। ਮਿਹਰਬਾਨੀ, ਤੁਸੀਂ ਸੁਣਿਆ ਇੰਨਾ, ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਮਾਫੀ ਮੰਗਦੇ ਹਾਂ। ਮੈਥੋਂ ਬਾਅਦ ਹੁਣ ਲੱਖੇ ਹੋਰੀਂ ਤੁਹਾਡੇ ਨਾਲ ਪੂਰੇ ਵਿਚਾਰ ਸਾਂਝੇ ਕਰਨਗੇ। ਤੁਹਾਡੇ ਮਨ ਦਿਮਾਗ 'ਚ ਕੋਈ ਵੀ ਗੱਲ ਹੋਵੇ ਤਾਂ ਅਸੀਂ ਵੀ ਤੁਹਾਡੇ ਚੋਂ ਹੀ ਆ, ਤੁਹਾਡੇ ਭਰਾ ਹੀ ਆ, ਤਾਂ ਤੁਸੀਂ ਪਲੀਜ਼ ਬੇਝਿਜਕ ਪੁੱਛ ਵੀ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।